ਅੱਜ ਪੰਜਾਬ ਬੰਦ ਆ ਤੇ ਖਬਰ ਵਾਲਿਆਂ ਨੂੰ ਮੁੱਦਾ ਮਿਲ ਜਾਂਦਾ। ਉੱਥੇ ਜਿਹੜੇ ਬੰਦੇ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ, ਉਹਨਾਂ ਦੇ ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਆ। ਇੱਕ ਬੋਲਿਆ, ਕਹਿੰਦਾ ਅਸੀਂ ਕਹਿੰਦਾ ਥੋਤੇ ਨਹੀਂ ਕਣਕ ਖਰੀਦਦੇ, ਅਸੀਂ ਕੋਠਿਆਂ ਪਰ ਕਣਕ ਉਗਾ ਲਾਂਗੇ, ਵੀ ਆਮ ਪਬਲਿਕ ਨੂੰ ਕਾਹਦੇ ਤੰਗ ਕਰਦੇ ਆ ਤੁਸੀਂ? ਤੇ ਟੱਕਰ ਮਾਰਨੀ ਕਹਿੰਦੇ ਜਿਹੜੇ ਭਾਈ ਜਿਨ੍ਹਾਂ ਨੇ ਤੁਹਾਨੂੰ ਦੇਣੀ ਹੈ, ਬਿੱਲ ਲਾਗੂ ਹੋਣੇ ਆ, ਤੁਹਾਡੇ ਰੇਟ ਤੈਅ ਹੋਣਾ, ਕਹਿੰਦਾ ਉਹਨਾਂ ਨੂੰ ਜਾ ਕੇ ਟੱਕਰ ਮਾਰੋ, ਕਹਿੰਦੇ ਆਮ ਲੋਕਾਂ ਨੂੰ ਕਾਹਦੇ ਤੰਗ ਕਰਦੇ ਆ। ਦੋਨੇ ਪੱਖ ਹੈ ਜੀ, ਹੁਣ ਕਿਹਦੀ ਕਿਆ ਕਹਿ ਦਈਏ। ਸਾਡਾ ਤਾਂ ਇੱਕ ਆਪ ਰਿਸ਼ਤੇਦਾਰ ਫਸਿਆ ਬੈਠਾ। ਮੈਂ ਕਿਹਾ ਵੀ ਚਾਰ ਵਜੇ ਦੇ ਪਹਿਲਾਂ ਪਹਿਲਾਂ ਕੁਛ ਨਹੀਂ ਹੋਣਾ। ਮੈਨੂੰ ਫੋਨ ਕਰੀ ਜਾਂਦਾ, ਕਹਿੰਦਾ ਕਦ ਖੁੱਲੂਗਾ? ਮੈਂ ਚਾਰ ਵਜੇ ਵੀ ਖੁੱਲ੍ਹੂ। ਮੈਂ ਕਿਹਾ ਭਾਈ ਚਾਰ ਵਜੇ ਤੱਕ ਦਾ ਕਿਹਾ ਹੋਇਆ। ਮੈਂ ਕੱਲ੍ਹ ਇੱਕ ਵੀਡੀਓ ਬਣਾ ਕੇ ਪਾਈ ਤੀ ਵੀ ਅੱਜ ਕਿਸਾਨ ਅੰਦੋਲਨ ਜਦ ਪੰਜਾਬ ਬੰਦ ਦਾ ਸੱਦਾ ਤੇ ਸਾਰੀਆਂ ਦੁਕਾਨਾਂ ਹੀ ਬੰਦ ਹੈ, ਸਗੋਂ ਸਾਡੇ ਘਰਾਂ ਮਿਸਤਰੀ ਲੱਗੇ ਹੋਏ ਆ। ਤੇ ਅੱਜ ਆਇਆ ਸੀ ਸਵੇਰੇ, ਕਹਿੰਦਾ ਪੰਜਾਬ ਬੰਦ ਆ। ਮੈਂ ਕਿਹਾ ਤੁਸੀਂ ਤਾਂ ਪਿੰਡਾਂ ਵਿੱਚ ਨੂੰ ਆਉਣਾ, ਤੁਹਾਨੂੰ ਥੋੜ੍ਹੀ ਪੰਜਾਬ ਬੰਦ ਤੁਹਾਡੇ ਬਾਅਦ, ਤੁਸੀਂ ਆਪਣਾ ਲੱਗੋ ਕੰਮ ਆ ਕੇ। ਤੇ ਉਹ ਅੱਗੇ ਆਪਣੇ ਭਾਈ ਕੰਮ ਪਰ ਲੱਗ ਗਏ। ਤੇ ਫਿਰ ਕਹਿੰਦੇ ਇੱਟਾਂ ਗਿੱਲੀਆਂ ਤੇ ਕੱਲ੍ਹ ਮੀਂਹ ਪਿਆ ਬਹੁਤ ਜ਼ਿਆਦਾ, ਇੱਟਾਂ ਜਦ ਗਿੱਲੀਆਂ ਹੋਈਆਂ, ਉਹ ਕੰਕਰੀਟ ਵਾਲੀ ਇੱਟ ਲੱਗੀ ਹੋਈ ਮੇਰੇ ਤੇ, ਇੱਟ ਲੱਗਣ ਦੇ ਮੱਦੇ ਨਜ਼ਰ ਉਹ ਨਾ ਫਿਰ ਹੱਥ ਬਹੁਤ ਖਾਂਦੀ ਹੈ। ਉਹ ਕਹਿੰਦੇ ਸਾਨੂੰ ਗਲਵਜ਼ ਲਿਆ ਕੇ ਦੇ। ਫਿਰ ਮੈਂ ਬੰਦੇ ਨੂੰ ਫੋਨ ਕਰਿਆ, ਮੈਂ ਕਿਹਾ ਯਾਰ ਭਾਈ ਇੱਦਾਂ ਦਾ ਚੱਕਰ ਆ ਵੀ ਸਾਨੂੰ ਉਹ ਚਾਹੀਦੀ ਹੈ। ਕਹਿੰਦਾ ਫਿਰ ਮੈਂ ਆਪੇ ਫੜਾ ਜਾਂਦਾ ਦੁਕਾਨ ਚੋਂ ਕੱਢ ਕੇ। ਤੇ ਇਹ ਗੱਲ ਸੀ। ਬਾਕੀ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਦੇਖੋ ਦੋਨੇ ਪੱਖ ਹੈ, ਆਮ ਪਬਲਿਕ ਤੰਗ ਹੁੰਦੀ ਇਹਦੇ ਵਿੱਚ, ਜਿਹਨੂੰ ਕਿਸੇ ਨੂੰ ਭਾਈ ਜ਼ਰੂਰੀ ਕੰਮ ਵੀ, ਕਿਸੇ ਨੇ ਜਾਣਾ ਵੀ ਹੈ, ਕਿਸੇ ਨੂੰ ਪ੍ਰੋ ਪ੍ਰੋਗਰਾਮ ਲਿਖੇ ਹੁੰਦੇ ਆ, ਠੀਕ ਹੈ। ਤੇ ਉਹ ਦੋਨਾਂ ਪਾਸੇ ਦੇ ਦੋਨਾਂ ਪੱਖਾਂ ਦੀਆਂ ਗੱਲਾਂ ਸੁਣੀਆਂ ਮੈਂ, ਤੇ ਕਹਿੰਦਾ ਵੀ ਆਮ ਪਬਲਿਕ ਨੂੰ ਕਾਹਦੇ ਤੰਗ ਕਰਦੇ ਆ। ਫਿਰ ਜਿਹੜੇ ਧਰਨਾ ਲਾਈ ਬੈਠੇ, ਫਿਰ ਕਹਿੰਦਾ ਪਹਿਲਾਂ ਤਾਂ ਕਹਿੰਦਾ ਲੋਕ ਹਾਈਪਰ ਹੁੰਦੇ, ਫਿਰ ਜਦ ਅਸੀਂ ਸਮਝਾਉਂਦੇ ਹਾਂ ਕਹਿੰਦਾ ਫਿਰ ਸਮਝ ਵੀ ਜਾਂਦੇ ਆ। ਕਹਿੰਦਾ ਬਾਈ ਅਸੀਂ ਤੁਹਾਡੇ ਵਾਸਤੇ ਹੀ ਬੈਠੇ ਹਾਂ। ਕਹਿੰਦਾ ਅੱਜ ਪੈਂਤੀ ਦਿਨ ਹੋ ਗਏ ਡੱਲੇ ਸਾਹਿਬ ਨੂੰ ਬੈਠੇ ਨੂੰ ਮਰਨ ਵਰਤ, ਇੱਕ ਅੰਨ ਦਾ ਦਾਣਾ ਨਹੀਂ ਉਹਨਾਂ ਨੇ ਪੱਲੇ। ਕਹਿੰਦਾ ਤੁਹਾਡੇ ਵਾਸਤੇ ਹੀ ਬੈਠੇ ਆ ਉਹ। ਤੇ ਕਿਸਾਨਾਂ ਨੇ ਕਹਿੰਦਾ ਵੀ ਫਸਲਾਂ ਉਗਾਉਣੀਆਂ ਬੰਦ ਕਰਤੀਆਂ, ਅਸਮਾਨੀ ਰੇਟ ਚੜ੍ਹ ਜਾਣਗੇ। ਕਹਿੰਦਾ ਸਹੀ ਗੱਲ ਲਿਖੀ ਹੋਈ ਉਹਨਾਂ ਨੇ ਵੀ, ਨੋ ਫਾਰਮਰ ਨੋ ਫੂਡ। ਕਹਿੰਦਾ ਕਰੋਨਾ ਟਾਈਮ ਵਿੱਚ ਵੀ ਕਹਿੰਦਾ ਤੁਸੀਂ ਇੰਨਾ ਟਾਈਮ ਘਰਾਂ 'ਚ ਬੈਠੇ ਰਹੇ, ਇੱਕ ਦਿਨ ਘਰਾਂ ਬੈਠ ਜਾਓਗੇ ਕਿਆ ਕਹਿੰਦਾ ਆਫਤ ਆ ਜਾਊਗੀ। ਬਾਕੀ ਤੁਸੀਂ ਨਾ ਕਮੈਂਟਾਂ ਜ਼ਰੂਰ ਦੱਸੋ ਵੀ ਤੁਸੀਂ ਧਰਨੇ ਬਾਰੇ ਕਿੱਦਾਂ ਸੋਚਦੇ ਆ। ਮੈਂ ਤਾਂ ਭਾਈ ਦੋਨੇ ਪੱਖਾਂ ਦੇ ਹੁਣ ਅਸੀਂ ਅਸੀਂ ਆ ਜਿਹੜੇ ਗੱਭੇ ਜਿਹੇ ਵਿੱਚ ਇੱਕ ਦਾ ਸਮਰਥਨ ਕਰਦੇ ਹਾਂ, ਫਿਰ ਮੈਂ ਆਮ ਜਿਹੜੇ ਆਮ ਸਾਡੇ ਵਰਗੇ ਜਾਂ ਹੋਰ, ਅਸੀਂ ਵੀ ਕਿਸਾਨ ਹਾਂ, ਸਾਡੇ ਵੀ ਕਣਕ ਭਾਈ ਉੱਗੀ ਹੋਈ ਆ ਆਹ, ਅਸੀਂ ਤਾਂ ਆਪ ਚਾਹੁੰਦੇ ਭਾਈ ਇਹ ਇਹਦਾ ਮੁੱਲ ਇੱਕ ਤੈਅ ਹੋ ਜਾਵੇ ਤੇ ਇੱਕ ਮੁੱਲ ਤੈਅ ਹੋਵੇ ਭਾਈ। ਜਦ ਕਿੰਨੇ ਟਾਈਮ ਦੇ ਬੈਠੇ ਆ ਭਾਈ ਕਿਸਾਨ ਭਾਈ ਵੀ ਸਾਡੇ, ਉਹ ਵੀ ਸਾਡੇ ਵਰਗੇ ਹੀ ਆ, ਕੋਈ ਉਹ ਨਹੀਂ ਹੈਗੇ ਉੱਪਰੋਂ ਨਹੀਂ ਆਏ ਹੋਏ। ਜਿਹੜੇ ਹੱਕ ਆ ਗੌਰਮੈਂਟ ਨੂੰ ਗੱਲ ਕਰਨੀ ਚਾਹੀਦੀ ਹੈ। ਸਰਕਾਰਾਂ ਕਾਹਦੇ ਵਾਸਤੇ ਬਣਦੀਆਂ? ਇਹ ਚੀਜ਼ਾਂ ਵਾਸਤੇ ਬਣਦੀਆਂ ਵੀ ਆ ਬੈਠ ਕੇ ਉਹਨਾਂ ਨਾਲ ਗੱਲਬਾਤ, ਕੋਈ ਜਿਹੜਾ ਮੁੱਦਾ ਉਹ ਤੈਅ ਕੀਤਾ ਜਾਵੇ, ਕਿਆ ਮੰਗ ਆ ਉਹਨਾਂ ਦੀ, ਕਿਹੜੀ ਜਾਇਜ਼ ਹੈ, ਕਿਹੜੀ ਨਾਜਾਇਜ਼ ਹੈ, ਠੀਕ ਹੈ, ਤੇ ਇਹ ਹੋਣੀ ਚਾਹੀਦੀ ਹੈ।
ਬਾਕੀ ਅਸੀਂ ਤਾਂ ਕੱਲ੍ਹ ਭਾਈ ਦਰਬਾਰ ਸਾਹਿਬ ਗਏ ਹੋਏ ਸੀ। ਅਸੀਂ ਤਾਂ ਭਾਈ ਉੱਥੇ ਦੋ ਵਜੇ ਆਪਣਾ ਇਸ਼ਨਾਨ ਪਾਣੀ ਕਰਕੇ, ਆਪਣੀ ਜੋ ਵੀ ਉੱਥੇ ਆਪਣਾ ਮੱਥਾ ਟੇਕ ਕੇ, ਮਹਾਰਾਜ ਨੂੰ ਯਾਦਾਂ ਕਰਕੇ, ਪ੍ਰਣਾਮ ਕਰਕੇ ਆਪਣਾ ਚੱਲ ਪਏ ਤੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਘਰ ਆ ਗਏ ਤੇ, ਨਹੀਂ ਤਾਂ ਅਸੀਂ ਭਾਈ ਉੱਥੇ ਫਸ ਜਾਣਾ। ਤਾਂ ਵਿੱਚ ਇੱਕ ਬੰਦਾ ਕਹਿ ਵੀ ਸੀ ਰਿਹਾ ਸੀ, ਕਹਿੰਦਾ ਵੀ ਯਾਰ ਨਹੀਂ, ਕਹਿੰਦਾ ਖੁੱਲ੍ਹਾ ਹੋਊਗਾ। ਨਹੀਂ, ਮੈਂ ਕਿਹਾ ਭਾਈ ਜਿਹੜਾ ਬੰਦ ਦਾ ਐਲਾਨ ਹੈ ਉਹਦਾ ਟਰੈਕਟਰ ਤਿਆਰ ਕਰੀ ਬੈਠੇ ਹੋਣੇ। ਜਦੋਂ ਅਸੀਂ ਘਰ ਨੂੰ ਆ ਰਹੇ ਤੇ ਸਾਡੇ ਜਿਹੜੇ ਪਿੰਡ ਦੇ ਕਿਸਾਨ ਧਰਨੇ ਵਾਲੇ ਮੁੰਡੇ ਆ, ਉਹ ਇਕੱਠੇ ਹੋਣ ਲੱਗ ਗਏ। ਤੇ ਜੋ ਹੈ ਭਾਈ ਹੈ, ਇਹ ਚੀਜ਼ਾਂ ਜਦੋਂ ਕਹਿ ਦਿੱਤਾ, ਨਿਊਜ਼ਾਂ 'ਚ ਖਬਰਾਂ ਆ ਰਹੀਆਂ, ਫਿਰ ਸੋਸ਼ਲ ਮੀਡੀਆ ਹਰੇਕ ਕੋਲ ਅੱਜ ਕੱਲ੍ਹ ਫੋਨ ਹੈਗਾ। ਮੈਂ ਵੀ ਵੀਡੀਓ ਬਣਾ ਕੇ ਪਾਈ ਸੀ ਕਿਹੜੀ ਕਿਹੜੇ ਅਦਾਰੇ ਬੰਦ ਆ, ਕਿਆ ਬੱਸਾਂ ਅਦਾਰੇ ਸਾਰੇ ਆ, ਬੱਸਾਂ ਖੜ੍ਹੀਆਂ, ਪਰ ਹੈਗੇ ਹੋਰ ਚਾਰ ਪੰਜ ਘੰਟੇ ਹੋਰ। ਹੁਣ ਦਿਨ ਦੇ ਗਿਆਰਾਂ ਵਜੇ, ਪਤਾ ਨਹੀਂ ਅਪਲੋਡ ਹੁੰਦੇ ਨੂੰ ਕਿੰਨਾ ਟਾਈਮ ਲੱਗ ਜਾਣਾ ਵੀਡੀਓ ਨੂੰ ਅਤੇ ਆਪਣੀ ਲਾਈਵ ਵੀਡੀਓ ਇਹ। ਅਤੇ ਇਹਦੇ ਨਾਲ ਬਈ ਜੇ ਦੇਖਿਆ ਜਾਵੇ ਨੁਕਸਾਨ ਪੰਜਾਬ ਨੂੰ ਝੱਲਣਾ ਪੈਣਾ, ਤੇ ਕਿੰਨਾ ਨੁਕਸਾਨ ਹੋ ਜਾਣਾ ਪੰਜਾਬ ਦਾ, ਵੀ ਕਿੰਨੀਆਂ ਸਰਕਲ ਚੱਲਣਾ। ਤਾਂ ਹੁਣ ਦੋਨੇ ਪੱਖ ਹੈ, ਜੇ ਉਹ ਨੁਕਸਾਨ ਚੱਲਦੇ ਕਿਤੇ ਨਾ ਕਿਤੇ ਜਾ ਕੇ ਸਰਕਾਰ ਤੱਕ ਤਾਂ ਗੱਲ ਜਾਊਗੀ ਉਹ। ਜੇ ਹੁਣ ਉਹਨਾਂ ਨੇ ਧਰਨਾ ਲਾਇਆ, ਠੀਕ ਹੈ ਜੀ, ਕਿਤੇ ਨਾ ਕਿਤੇ ਤੱਕ ਸਰਕਾਰ ਤੱਕ ਤਾਂ ਗੱਲ ਜਾਊਗੀ। ਚਲੋ ਆਪਾਂ ਭਾਈ ਮੋਟਰ ਪਰ ਆਏ ਹੋਏ ਸੀ ਅਤੇ ਬਾਕੀ ਅੱਜ ਦਾ ਹਾਲ ਦੱਸਦੇ, ਬਹੁਤ ਠੰਡ ਹੋ ਗਈ ਆ, ਸੁੰਨ ਚੜ੍ਹ ਰਿਹਾ। ਅਤੇ ਹੁਣ ਜਿਹੜੀ ਠੰਡ ਦਾ ਅਸਲ ਫੀਲ ਹੋ ਰਿਹਾ ਵੀ ਹਾਂ ਭਾਈ ਠੰਡ ਹੋ ਗਈ ਆ। ਮੈਂ ਬਹੁਤ ਵਾਰੀ ਪਹਿਲਾਂ ਵੀ ਕਿਹਾ ਮੈਂ ਬਈ ਮੌਸਮ ਵਿੱਚ ਪੰਦਰਾਂ ਕੁ ਦਿਨ ਦਾ ਫਰਕ ਪੈ ਚੁੱਕਿਆ, ਦਸ ਤੋਂ ਪੰਦਰਾਂ ਦਿਨ ਦਾ। ਜਿਹੜੀ ਅੱਜ ਆਹ ਠੰਡ ਚੜ੍ਹੀ ਹੈ, ਇਹ ਇਹ ਘੱਟੋ ਘੱਟ ਦਸ ਤਰੀਕ 'ਤੇ ਜਾਂ ਪੰਦਰਾਂ ਤਰੀਕ 'ਤੇ ਸ਼ੁਰੂ ਹੋ ਜਾਂਦੀ ਇੱਦਾਂ ਦੀ ਠੰਡ ਵੀ। ਬੜੀ ਸਭਾ ਜਦੋਂ ਹੁਣ ਅਸੀਂ ਫਤਿਹਗੜ੍ਹ ਸਾਹਿਬ ਗਏ ਹੋਏ ਅਤੇ ਉੱਥੇ ਇੱਦਾਂ ਦੇ ਫੀਲ ਜਿਹੀ ਆ ਨਹੀਂ ਆ ਨਹੀਂ ਰਹੀ ਹੈਗੀ। ਅਸੀਂ ਜਿਹੜੀ ਸੇਵਾ ਵੀ ਕਰੀ ਨਾ ਉੱਥੇ, ਮੈਂ ਨੋਰਮਲ ਇੱਕ ਟੀ ਸ਼ਰਟ ਜਿਹੀ ਪਾਈ ਹੋਈ ਤੀ, ਉਹਦੇ ਵਿੱਚ ਕੀਤੀ ਹੈ, ਇੰਨੀ ਠੰਡ ਲੱਗੀ ਉਹ ਨਹੀਂ ਹੈਗੀ। ਅਤੇ ਫਸਲਾਂ ਵੀ ਭਾਈ ਤਾਂ ਬੰਦੇ ਉਸੇ ਹਿਸਾਬ ਨਾਲ ਬੀਜੀ ਜਾਂਦੇ ਆ, ਫਰਕ ਪੈਂਦਾ ਜਾਂਦਾ। ਬੜੇ ਉੱਥੇ ਬਹੁਤ ਵਿਚਾਰਾਂ ਹੋਈਆਂ, ਬਾਬਿਆਂ ਦੀਆਂ ਗੱਲਾਂ ਹੋਈਆਂ, ਹਰੇਕ ਪੱਖ ਸੁਣਨੇ ਪੈਂਦੇ ਆ। ਬਸ ਸੁਣੀ ਦੀ ਭਾਈ ਸਭ ਦੀ ਗੱਲ, ਜਿਹੜੀ ਆਪਾਂ ਨੂੰ ਗੱਲ ਚੰਗੀ ਲੱਗਦੀ ਆਪਾਂ ਭਾਈ ਫਿਰ ਆਪਣੇ ਦਿਲ 'ਚ ਬਿਠਾ ਲਈਦੀ ਆ, ਠੀਕ ਹੈ ਜੀ, ਅਤੇ ਫਿਰ ਆਪਣਾ ਭਾਈ ਭਾਵ ਰੱਖ ਦਈਦਾ। ਹਰੇਕ ਪੱਖ ਹੈ। ਹੁਣ ਸੋਸ਼ਲ ਮੀਡੀਆ 'ਤੇ ਇੱਦਾਂ ਦੀ ਵੀਡੀਓ ਆ ਜਾਂਦੀਆਂ, ਕਹਿੰਦੇ ਇੰਨੇ ਪੜ੍ਹਾਈ ਕਰ ਲਈ ਵੀ ਕਹਿੰਦੇ ਕੁਛ ਹੋਇਓ ਨਹੀਂ, ਕੁਝ ਕਹਿੰਦੇ ਭਾਈ ਬਹੁਤ ਕੁਝ ਹੈ। ਇੱਕ ਬੰਦੇ ਨੇ ਗੱਲ ਸੁਣਾਈ, ਬੰਦੇ ਨੂੰ ਹਾਰਟ ਅਟੈਕ ਆ ਗਿਆ।
ਹਾਰਟ ਅਟੈਕ ਆ ਗਿਆ, ਹਸਪਤਾਲ ਲੈ ਗਏ ਅਤੇ ਬਾਬੇ ਨੂੰ ਫੋਨ ਕਰਤਾ। ਉਹ ਜਿਹੜੀ ਲਾਉਂਦੇ ਨੇ ਛਾਤੀ ਜਿਹੇ ਪਰ ਐਂ ਖੋਪੇ ਜਿਹੇ ਲਾਉਂਦੇ ਆ, ਅਤੇ ਡਾਕਟਰ ਨੇ ਡੈੱਡ ਡੈੱਡ ਡਿਕਲੀਅਰ ਕਰਤਾ ਵੀ ਭਾਈ ਪੂਰਾ ਹੋ ਲਿਆ ਇਹ ਤਾਂ। ਬਾਬਿਆਂ ਨੂੰ ਫੋਨ ਕਰਿਆ, ਉਹ ਕਹਿੰਦੇ ਕਈ ਵਾਰ ਨਾ ਦਿਲ ਸੌ ਜਾਂਦਾ, ਉਹਨੂੰ ਦੁਬਾਰੇ ਉਠਾ ਲਓ। ਉਹ ਡਾਕਟਰ ਮੰਨਣ ਨਾ, ਵੀ ਕਹਿੰਦੇ ਅਸੀਂ ਲੈ, ਉਹ ਤਾਂ ਕਹਿੰਦੇ ਮਰ ਗਿਆ, ਕੋਈ ਪਲਸ ਕੋਈ ਚੀਜ਼ ਚੱਲੇ ਨਹੀਂ ਰਹੀ ਹੈ, ਕੋਈ ਅਦਾਰਾ ਉਹਦਾ ਬੰਦੇ ਦਾ ਜਿਹੜਾ ਅੰਦਰ ਦਾ ਕੋਈ ਚੀਜ਼ ਚੱਲੇ ਨਹੀਂ, ਵਰਕ ਨਹੀਂ ਕਰ ਰਹੀ ਹੈ। ਕਹਿੰਦਾ ਯਾਰ ਤੁਸੀਂ ਇੱਕ ਵਾਰ ਲਾਓ ਤਾਂ ਸਹੀ। ਕਹਿ ਸੁਣ ਕੇ ਭਾਈ ਡਾਕਟਰ ਨੇ ਲਵਾਇਆ। ਜਦੋਂ ਛਾਤੀ ਪਰੋਂ ਕਰੰਟ ਜਿਹੜੇ ਹੁੰਦੇ ਨੇ ਪੱਚ ਜਿਹੇ ਲਾਏ ਉਹਨੇ ਭਾਈ, ਜਦੇ ਅੱਖਾਂ ਜਿਹੇ ਖੋਲ੍ਹੀਆਂ ਨਾ। ਅਤੇ ਜਿਹੜੇ ਡਾਕਟਰ ਹੈ ਕਹਿੰਦੇ ਤੁਹਾਡਾ ਇੱਥੇ ਇੱਕ ਬਾਬਾ ਬੈਠਾ ਤਾਂ ਕਿੱਥੇ ਗਿਆ ਉਹ? ਇੱਦਾਂ ਗੱਲਾਂ ਵੀ ਯਾਰ ਮੈਂ ਸੁਣਨਾ ਯਾਰ, ਹਾਂ ਭਾਈ ਹੋ ਸਕਦਾ ਜਿਹੜੇ ਬੰਦੇ ਦੀ ਸ਼ਰਧਾ, ਅਟੁੱਟ ਸ਼ਰਧਾ, ਸ਼ਾਇਦ ਆਪ ਵਿਚਰਦੇ ਹੋਣ ਉੱਥੇ। ਜੋ ਗੱਲਾਂ ਹੈਗੀਆਂ ਭਾਈ ਹੈਗੀਆਂ, ਜੋ ਗੱਲਾਂ ਨਹੀਂ ਹੈਗੀਆਂ, ਮੈਂ ਕਹਿੰਦੇ ਮੰਨੋ ਤਾਂ ਬਹੁਤ ਕੁਝ ਆ, ਨਾ ਮੰਨੋ ਤਾਂ ਕੁਛ ਵੀ ਨਹੀਂ ਹੈ। ਬਹੁਤ ਸਾਂਝ ਵਿਚਾਰਾਂ ਹੋਈਆਂ ਜਿਹੜੀ ਮੈਂ ਸੁਣੀਆਂ ਬੈਠ ਕੇ ਉੱਥੇ ਗੱਲਾਂ ਬਾਤਾਂ, ਜਿੰਨੇ ਬੰਦੇ ਬੈਠੇ ਤੇ। ਅਤੇ ਭਾਈ ਅੱਜ ਦੀ ਲਾਈਵ ਵੀਡੀਓ ਆ, ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅਤੇ ਠੰਡ ਬਹੁਤ ਹੋ ਚੁੱਕੀ ਹੈ ਅਤੇ ਆਪਣਾ ਭਾਈ ਖਿਆਲ ਰੱਖਿਓ। ਸਾਡਾ ਜਿਹੜਾ ਡੋਗੀ ਬੈਠੇ ਸੁੱਤਾ ਪਿਆ, ਅੱਖਾਂ ਬੰਦ ਕਰੀ ਬੈਠਾ, ਅੱਖਾਂ ਮੈਨੂੰ ਦੇਖਦਾ ਹੈ, ਅੱਖਾਂ ਖੋਲ੍ਹੀਆਂ ਹੁਣ ਥੋੜ੍ਹੀਆਂ ਜਿਹੀਆਂ। ਮੈਂ ਜਾਵਾਂ ਇੱਧਰ ਨੂੰ ਪਿੱਛੇ ਨੂੰ, ਜਾਂ ਪਿੱਛੇ ਨੂੰ ਜਾਊਂਗਾ ਨਾ ਇੱਧਰ ਨੂੰ ਆ ਜਾਣਾ ਜਦ ਤੁਰ ਕੇ ਵੀ ਚੱਲਿਆ ਮੈਂ ਘਰ ਨੂੰ। ਇਹ ਚੱਲ ਪਿਆ, ਆ ਗਿਆ। ਮੈਂ ਨਹੀਂ ਚੱਲਿਆ ਬਾਈ ਹਲੇ, ਮੈਂ ਹਲੇ ਇੱਥੇ ਹੀ ਹਾਂ ਤੇਰੇ ਕੋਲੇ, ਮੈਂ ਨਹੀਂ ਜਾਣਾ ਹੈਗਾ। ਹਾਂ ਲੈ ਲਾ ਅੰਗੜਾਈ ਲੈ ਲੈ, ਸੁੱਤਾ ਉੱਠਿਆ। ਅੱਜ ਦੀ ਇਹ ਗੱਲਾਂ ਸੀ, ਜਿੱਦਾਂ ਮੈਂ ਪਹਿਲਾਂ ਗਿਆ ਭਾਈ ਆਪਣੇ ਕਮੈਂਟਾਂ 'ਚ ਜ਼ਰੂਰ ਆਪਣੇ ਵਿਚਾਰ ਰੱਖਿਓ, ਜ਼ਰੂਰ ਆਪਣਾ ਪੱਖ ਸੁਣਾਇਓ ਵੀ ਹਰੇਕ ਦਾ ਆਪਣੇ ਆਪਣੇ ਭਾਵ ਹੁੰਦੇ ਆ। ਕੱਲ੍ਹ ਜਦੋਂ ਮੈਂ ਵੀਡੀਓ ਪਾਈ ਸੀ ਵੀ ਪੰਜਾਬ ਬੰਦ ਬਾਰੇ ਜਿਹੜੀ ਜਿਹੜੀ ਗੱਲਾਂ ਦੱਸੀਆਂ ਤੀਆਂ, ਬੜੇ ਟੈਲੀਫੋਨ 'ਤੇ ਮੈਸੇਜ ਆਏ, ਕਹਿੰਦੇ ਭਾਈ ਸੱਚੀ ਗੱਲ ਹੈ। ਮੈਂ ਕਿਹਾ ਯਾਰ ਜਦ ਆਪਾਂ ਗੱਲ ਉਹ ਨਹੀਂ ਰੱਖਦੀ ਕੋਈ ਫੇਕ ਮੰਗੋ ਵੀ ਭਾਈ ਖੁੱਲ੍ਹਾ ਹੋਊਗਾ, ਇਹ ਹੋਊਗਾ, ਠੀਕ ਹੈ। ਕੱਦਾ ਐਲਾਨ ਕੀਤਾ ਹੋਇਆ ਉਹਨਾਂ ਨੇ ਭਾਈ ਕਿਸਾਨ ਜਥੇਬੰਦੀ ਨੇ, ਭਾਈ ਪੰਜਾਬ ਬੰਦ ਆ ਅਤੇ ਬੰਦ ਹੈ। ਅਤੇ ਕੱਲ੍ਹ ਭਾਈ ਮਹਿਕ ਨੇ ਗੋਭੀ ਵਾਲੇ ਪਕੌੜੇ ਬਣਾਏ ਤੇ ਗੋਭੀ ਦੀ ਫਿਰ ਇੱਕ ਵਾਰ ਸਬਜ਼ੀ ਬਣੂਗੀ ਹੁਣ, ਛੱਡ ਛੱਡ ਕੇ ਇੱਕ ਅੱਧਾ ਦਿਨ ਬਣੀ ਜਾਣੀ ਆਪਣੀ ਸਬਜ਼ੀ ਇਹ। ਚਕੁੰਦਰਾਂ ਸਾਡੀਆਂ ਹੋਈਆਂ ਨਹੀਂ, ਤੇ ਗੋਭੀ ਦੇ ਫੁੱਲ ਆਪਾਂ ਨੇ ਫੇਰ ਦੁਬਾਰੇ ਲਾਏ ਹੋਏ ਆ, ਫੇਰ ਦੁਬਾਰੇ ਹੋ ਜਾਣਗੇ। ਲੈ ਆਪਾਂ ਇੱਕ ਵਾਰ ਤੁਹਾਨੂੰ ਪੂਰਾ ਵਿਊ ਦਿਖਾ ਦਿੰਦੇ ਆ। ਇੱਦਾਂ ਜਿੱਦਾਂ ਉੱਪਰ ਬੱਦਲ ਜਿਹਾ ਹੋਇਆ ਹੁੰਦਾ, ਪਤਾ ਨਹੀਂ ਖੌਰਾ ਚੜ੍ਹਿਆ, ਪਤਾ ਨਹੀਂ ਬੱਦਲ ਹੋਇਆ ਹੋਇਆ, ਇਹ ਨਹੀਂ ਪਤਾ ਹੁਣ ਕੀ ਹੋਇਆ ਹੋਇਆ। ਟੈਂਪਰੇਚਰ ਜਿਹੜਾ ਹੋਣਾ ਹੈ ਛੇ ਅੱਠ ਸੱਤ ਦੇ ਵਿੱਚ ਹੈ, ਠੰਡ ਇੰਨੀ ਹੋਈ ਹੋਈ ਹੈ, ਪਲੱਸ ਹੈ। ਜੇ ਇੱਦਾਂ ਰਿਹਾ ਤਾਂ ਹੋਰ ਵਧੂਗਾ ਇਹ। ਅਤੇ ਇਸ ਤੋਂ ਬਾਅਦ ਫਿਰ ਹੁਣ ਆਪਣਾ ਸੁੱਕ ਸੁੱਕ ਜਾਣਾ, ਇਹਦੀ ਕਿਤੇ ਕਰੀਏ ਗਡਾਈ ਆਪਣੀ, ਲੱਗੇ ਹੌਲੀ ਹੌਲੀ। ਅਤੇ ਅੱਜ ਦਾ ਆਪਣਾ ਛੋਟਾ ਲਾਈਵ ਹੈ, ਐਡਾ ਵੱਡਾ ਲਾਈਵ ਨਹੀਂ ਹੈਗਾ। ਆਪਾਂ ਜੇ ਵੱਡਾ ਵੀ ਕਰ ਸਕਦੇ ਹਾਂ, ਪਰ ਆਪਾਂ ਚਾਹੁੰਦੇ ਭਾਈ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖੋ। ਤੁਸੀਂ ਇਸ ਪੰਜਾਬ ਬੰਦ ਨੂੰ ਕਿਸ ਤਰ੍ਹਾਂ ਦੇਖਦੇ ਆ, ਜ਼ਰੂਰ ਦੱਸਿਓ। ਧੰਨਵਾਦ ਜੀ।